ਮਾਤਾ ਵੱਲੋਂ ਸਾਥ ਹੈ ਜਿਹੜਾ ਉਹ ਪੂਰਾ ਮਿਲ ਰਿਹਾ ਹੈ।
ਜਿੰਦਾਬਾਦ, ਜੈ ਕਿਸਾਨ, ਜੈ ਕਿਸਾਨ, ਜੈ ਕਿਸਾਨ, ਜਿੰਦਾਬਾਦ, ਜਿੰਦਾਬਾਦ, ਜੀਤ ਹੈ, ਜੀਤ ਹੈ।
ਇੱਥੇ ਕਰ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ, ਕਿਸਾਨਾਂ ਦਾ ਜਿਹੜਾ ਸਾਥ ਹੈ ਸਹਿਯੋਗ ਦੇਣ ਲਈ?
ਅਸੀਂ ਜੀ ਖਨੌਰੀ ਪਿੰਡ ਤੋਂ ਆਏ ਆ, ਪੱਕੀ ਖਨੌਰੀ ਤੋਂ।
ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਤੁਸੀਂ ਲਗਾਤਾਰ ਇੱਥੇ ਕਿਸਾਨਾਂ ਦਾ ਸਾਥ ਦੇਣ ਲਈ ਕਿੰਨੇ ਦਿਨਾਂ ਤੋਂ ਪਹੁੰਚ ਰਹੇ ਹੋ?
ਅਸੀਂ ਜੀ 13 ਤਰੀਕ ਤੋਂ ਪਹੁੰਚਣ ਲੱਗੇ ਆ ਜੀ।
ਠੀਕ ਹੈ।
ਉਹ ਜੀ ਸਾਡੇ ਕਿਸਾਨਾਂ ਦੇ ਸਿਰ ਤੇ ਚੱਲ ਰਿਹਾ ਜੀ ਜੋ ਕੁਝ ਚੱਲ ਰਿਹਾ।
ਤੇ ਤੁਸੀਂ ਆ ਜਿਹੜੇ ਬਾਰਡਰ ਲਾਏ ਨੇ, ਇਹ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਜੇ ਬਾਰਡਰ ਜੇ ਲਾ ਰੱਖੇ ਨੇ ਇਹਨਾਂ ਦੇ?
ਅਸੀਂ ਬਗਾਉਣਾ ਚਾਹੁੰਦੇ ਆ।
भाई बाप का पेके जहाँ मोदी लखन राह नहीं दिंदा, आज उसका भोग बजाना था मैंने तो।
ਅੱਛਾ।
और पहला तो मन जान राह नहीं मिला, तो मैं सोचा मैं भोग पर तो जाए आऊं।
ਇਹ ਦੇਖੋ ਜੀ, ਇੱਥੇ ਹਰਿਆਣੇ ਪੰਜਾਬ ਦੇ ਵਿੱਚ ਰਿਸ਼ਤੇਦਾਰੀਆਂ ਨੇ ਜਿਹੜੀਆਂ ਬਾਰਡਰ ਤੋਂ ਪਾਰ ਇੱਧਰ ਨੇ, ਤੇ ਉਹ ਰਿਸ਼ਤੇਦਾਰੀਆਂ ਦੇ ਵਿੱਚ ਵੀ ਲੋਕ ਨਹੀਂ ਜਾ ਸਕਦੇ।
ਇੱਕ ਜਣਾ ਬੋਲਿਓ।
ਸੋ ਨੇੜੇ ਦੇ ਪਿੰਡਾਂ ਦੇ ਵਿੱਚੋਂ ਮਾਤਾਵਾਂ, ਮੇਰੀਆਂ ਭੈਣਾਂ ਦੇ ਵੱਲੋਂ ਜਿਹੜਾ ਵੱਡਾ ਸਾਥ ਹੈ ਉਹ ਦਿੱਤਾ ਜਾ ਰਿਹਾ ਹੈ।
भाई काने तो लाना मैं तो जवाब
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਜੀ, ਜਿਹੜੇ ਇੱਥੇ ਨੇੜੇ ਨੇੜੇ ਦੇ ਪਿੰਡ ਨੇ, ਤੁਸੀਂ ਆਪਣੀਆਂ ਭੈਣਾਂ ਨੂੰ ਤੇ ਆਪਣੇ ਭਰਾਵਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਆ ਵੀ
ਨੂੰ ਆਏ ਕਹਿੰਦੇ ਆ ਵੀ ਆਪਣਾ ਹੱਕ ਲੈ ਕੇ ਹਟਾਂਗੇ।
ਅਸੀਂ ਕਿਸਾਨਾਂ ਦੇ ਨਾਲ ਆਏ, ਸਾਡੇ ਸਾਰੇ ਭੈਣ ਭਰਾ ਨੇ, ਅਸੀਂ ਇਹਨਾਂ ਦੇ ਨਾਲ ਹੀ ਆ। ਇਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਅਸੀਂ ਜਿੰਨਾ ਵੀ ਹੋ ਸਕੇ ਸਾਰਾ ਸਾਥ ਦੇਵਾਂਗੇ ਤੇ ਆਪਣੇ ਹੱਕ ਲੈ ਕੇ ਰਵਾਂਗੇ। ਹੁਣ ਅਸੀਂ ਵਾਪਸ ਨਹੀਂ ਮੁੜਾਂਗੇ।
ਜਿਹੜੇ ਇੱਥੇ ਲਵੇ ਲਵੇ ਉਹਨਾਂ ਨੂੰ ਤੁਸੀਂ ਅਪੀਲ ਕਰਦੇ ਹੋ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਸਾਥ ਦੇਣ ਲਈ ਪਹੁੰਚੋ?
ਹਾਂਜੀ ਹਾਂ, ਬਹੁਤ ਸਾਰੇ ਪਿੱਛੋਂ ਵੀ ਆ ਰਹੇ ਨੇ ਜੀ, ਬਹੁਤ ਸਾਰੇ ਪਹੁੰਚਣਗੇ ਵੀ, ਸਾਰੇ ਸਾਡੇ ਨਾਲ ਨੇ, ਕਿਸੇ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਸਾਰੇ ਕਿਸਾਨ ਭਾਈ ਜਿਹੜੇ ਦੂਰੋਂ ਦੂਰੋਂ ਆਏ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਖਨੌਰੀ ਦੇ ਹਾਂ, ਜੇ ਕਿਸੇ ਨੂੰ ਵੀ ਕੋਈ ਤਕਲੀਫ ਹੈ ਉਹ ਸਾਨੂੰ ਦੱਸ ਸਕਦੇ ਨੇ, ਤੇ ਹੋਰ ਵੀ ਸਾਰੇ ਜਥਿਆਂ ਨੂੰ ਬੁਲਾਓ ਤੇ ਆਪਾਂ ਸਾਰੇ ਦਿੱਲੀ ਕੂਚ ਕਰਾਂਗੇ। ਇਹ ਬਾਰਡਰ ਤਾਂ ਆਪਣੇ ਅੱਗੇ ਕੁਝ ਵੀ ਨਹੀਂ ਹੈਗਾ, ਇਹ ਤਾਂ ਭਾਵੇਂ ਹਜ਼ਾਰਾਂ ਬਾਰਡਰ ਵੀ ਆਉਣ, ਆਪਾਂ ਉਹਨਾਂ ਨੂੰ ਵੀ ਦੂਰ ਕਰ ਦੇਵਾਂਗੇ।
ਸਰਕਾਰ ਨੂੰ ਕੋਈ ਬੇਨਤੀ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਬੇਨਤੀ ਤਾਂ ਇਹੀ ਹੈ ਵੀ ਪਹਿਲਾਂ ਉਹਨਾਂ ਨੇ ਇੱਕ ਵਾਰ ਕਹਿਤਾ ਸੀਗਾ ਕਿ ਹਾਂ ਅਸੀਂ ਦੇਵਾਂਗੇ, ਬਟ ਉਹਨਾਂ ਨੇ ਮੰਨਿਆ ਨਹੀਂ। ਹੁਣ ਅਸੀਂ ਕਿਸੇ ਵੀ ਤਰ੍ਹਾਂ ਵਾਪਸ ਨਹੀਂ ਮੁੜਾਂਗੇ, ਜਦ ਤੱਕ ਸਾਡੇ ਹੱਕ ਸਾਨੂੰ ਨਹੀਂ ਮਿਲਣਗੇ ਅਸੀਂ ਵਾਪਸ ਨਹੀਂ ਜਾਣ ਵਾਲੇ।
ਮਿੱਠੀ ਗੋਲੀ ਤੇ ਕਾ ਠਾਏ ਵੀ ਨਹੀਂ ਉੱਠਾਂਗੇ।
ਹੁਣ ਅਸੀਂ ਉਹਨਾਂ ਦੀ ਕੋਈ ਬੇਨਤੀ ਨਹੀਂ ਸੁਣਨੀ, ਜਦ ਤੱਕ ਸਾਡੇ ਹੱਕ ਸਾਨੂੰ ਮਿਲਣਗੇ ਉਦੋਂ ਤੱਕ ਹੀ। ਹਾਂਜੀ ਹਾਂ, ਅਸੀਂ ਮਾਈ ਭਾਗੋ ਦੇ ਵਾਰਸ ਹਾਂ, ਸਿੱਖ ਪੰਥ ਦੇ ਵਾਰਸ ਹਾਂ। ਅਸੀਂ ਉਹਨਾਂ ਵਾਂਗੂ ਹੀ ਆਪਣੇ ਹੱਕ ਲੈ ਕੇ ਰਵਾਂਗੇ। ਜਿਵੇਂ ਬਾਬਾ ਜੀ ਨੇ, ਦਸਮ ਪਿਤਾ ਨੇ ਆਪਣੇ ਹੱਕ ਦਵਾਏ ਸੀ, ਉਵੇਂ ਹੀ ਅਸੀਂ ਆਪਣੇ ਹੱਕਾਂ ਨਾਲ ਲੜਾਂਗੇ ਤੇ ਆਪਣੇ ਹੱਕ ਲੈ ਕੇ ਰਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।